ਕੀ ਨਾਂ ਹੈਗਾ ਜੀ?
ਭਾਜੀ, ਮੇਰਾ ਨਾਮ ਹੈਗਾ ਕੇਸਰ ਦੇਵੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਬੀਕਾਨੇਰ, ਰਾਜਸਥਾਨ ਬੀਕਾਨੇਰ ਦੇ ਰਹਿਣ ਵਾਲੇ ਹੈਗੇ।
ਹੁਣ ਤੁਸੀਂ ਕਿੱਥੇ ਰਹਿੰਦੇ ਪਏ ਜੀ?
ਹੁਣ ਅਸੀਂ ਨਿਊ ਕੋਟ ਮਿਸਿੰਗ ਅੰਮ੍ਰਿਤਸਰ ਮੇ ਰਹਿ ਰਹੇ ਹਾਂ।
ਅੱਛਾ ਜੀ, ਕਿੰਨੇ ਚਿਰ ਤੋਂ ਰਹਿੰਦੇ ਹੋ ਇੱਥੇ?
ਅਸੀਂ ਬੜੀ ਦੇਰ ਤੋਂ ਭਾਜੀ ਰਹਿੰਦੇ ਪਏ ਆ, 2011 ਤੋਂ ਅਸੀਂ ਪੱਕੇ ਇਧਰ ਨਿਊ ਕੋਟ ਮਿਸਿੰਗ ਮੇ ਰਹਿ ਰਹੇ ਹਾਂ।
ਇਹ ਤੁਹਾਡੀ ਆਪਣੀ ਜਗ੍ਹਾ?
ਹਾਂਜੀ, ਸਾਡੀ ਆਪਣੀ ਜਗ੍ਹਾ ਵਾ।
ਤੇ ਹੁਣ ਕੀ ਗੱਲਬਾਤ ਹੋਈ ਹੈ ਜਿਹੜਾ ਹੁਣ ਤੁਹਾਡਾ?
ਗੱਲਬਾਤ ਵੀਰ ਜੀ ਕੋਈ ਨਹੀਂ ਹੋਈ ਸੀ, ਮਤਲਬ ਕਿ ਹਨਾ ਕੱਲ੍ਹ ਨੂੰ 3:45 ਵਜੇ ਪੰਜ ਜਣੇ ਆਏ ਸੀ, ਚਾਰ ਜੈਂਟਸ ਸੀ ਤੇ ਇੱਕ ਲੇਡੀ ਸੀ ਨਾਲ।
ਅੱਛਾ ਜੀ। ਅੱਛਾ।
ਤੇ ਪੰਜ ਜਣੇ ਆਏ ਸੀ ਤੇ ਉਹਨਾਂ ਨੇ ਆਣ ਕੇ ਤੇ ਹਨਾ ਵੀ ਇਹਦੇ ਪਾਪਾ ਨੂੰ ਕਹਿੰਦੇ ਵੀ ਖੜਾ ਹੋ, ਖੜਾ ਹੋ, ਤੇ ਵੀ ਅਸੀਂ ਤੇਰੇ ਨਾਲ ਗੱਲਬਾਤ ਕਰਨੀ ਹੈ। ਅਸੀਂ ਦੋਨੋਂ ਜਣੇ, ਸਾਡੇ ਨਮਕੀਨ ਦਾ ਕੰਮ ਹੋਆ ਤੇ ਅਸੀਂ ਦੋਨੋਂ ਜਣੇ ਕੰਮ ਲੱਗੇ ਸੀ। ਤੇ ਉਹਨਾਂ ਨੇ ਕਿਹਾ, ਤੇ ਮੈਂ ਵੀ ਲਾਗੇ ਖਲੋਤੀ ਹਾਂ, ਮੈਂ ਕਿਹਾ ਭਾਜੀ ਗੱਲ ਕੀ ਹੋਈ ਆ? ਕਹਿੰਦੇ ਵੀ ਤੇਰੇ ਘਰ ਵਾਲੇ ਨੇ ਹਨਾ ਬਿਆਨੇ ਕੀਤੇ ਆ ਤੇ ਅਸੀਂ ਰਜਿਸਟਰੀ ਸਾਡੇ ਨਾਂ ਤੇ ਕਰਾਉਣੀ ਆ।
ਅੱਛਾ।
ਤੇ ਮੈਂ ਦੱਸਿਆ ਵੀ ਵੀਰ ਜੀ ਮੈਨੂੰ ਤਾਂ ਪਤਾ ਹੀ ਨਹੀਂ ਹੈ ਗੱਲ ਦਾ, ਤੇ ਤੁਸੀਂ ਕਿੱਦਾਂ ਤੁਹਾਡੇ ਬਿਆਨੇ ਹੋ ਗਏ ਆ, ਕਿੱਦਾਂ ਕੀ ਹੋ ਗਏ ਆ। ਤੇ ਵੀਰ ਜੀ ਮੇਰੇ ਘਰ ਵਾਲਿਆਂ ਨੂੰ ਉਹਨੂੰ ਸਟਾਰਟਿੰਗ ਸਾਡਾ ਘਰ ਬਰਬਾਦ ਕੀਤਾ ਕੁਲਦੀਪ ਸਿੰਘ ਔਲਖ ਹੈ, ਕੁਲਦੀਪ ਸਿੰਘ ਹੈ, ਤੇ ਉਹਨੇ ਕੀਤਾ।
ਅੱਛਾ।
ਤੇ ਮੇਰੇ ਘਰ ਵਾਲੇ ਨੂੰ ਸਮੇਕ ਚਿੱਟਾ ਲਵਾਉਂਦਾ ਰਿਹਾ ਵਾ, ਤੇ ਮੈਂ ਡਾਂਟਦੀ ਰਹੀ ਹਾਂ, ਮਨਾ ਕਰਦੀ ਰਹੀ ਹਾਂ ਵੀ ਅੰਕਲ ਜੀ ਤੁਸੀਂ ਸਾਡੇ ਘਰ ਨਾ ਆਇਆ ਕਰੋ, ਮੇਰੇ ਬੰਦੇ ਮੇਰੇ ਛੋਟੇ ਛੋਟੇ ਬੱਚੇ ਆ, ਸਾਡੇ ਘਰ ਦੀ ਬਰਬਾਦੀ ਆ। ਤੇ ਨਹੀਂ ਹਟਿਆ ਹੀ, ਨਹੀਂ ਹਟਿਆ ਹੀ। ਤੇ ਇਹਦੇ ਪਾਪਾ ਨੂੰ ਹਨਾ ਸਮੇਕ ਹੈ ਤੇ ਡਰਿੰਕ ਕਰਵਾ ਕੇ ਉਹਨਾਂ ਨੇ ਬਿਆਨੇ ਕਰਵਾ ਲਏ ਸੀ। ਡਰਿੰਕ ਦੇ ਨਾਲ, ਨਸ਼ੇ ਦੇ ਨਾਲ ਇੰਨੇ ਕਰਤੇ, ਇੰਨੇ ਨਹੀਂ ਪਤਾ ਲੱਗਾ ਸੀ।
ਹੁਣ ਕੀ ਗੱਲਬਾਤ ਹੋਈ?
ਤੇ ਹੁਣ ਉਹ ਕਹਿੰਦੇ ਵੀ ਤੁਸੀਂ ਰਜਿਸਟਰੀ ਸਾਡੇ ਨਾਂ ਕਰਾਓ।
ਅੱਛਾ।
ਤੇ ਉਹਨਾਂ ਨੇ ਹਨਾ ਇਹਦੇ ਪਾਪਾ ਨੂੰ ਨਾਲ ਲੈ ਜਾ ਕੇ ਵੀ ਲੋਨ ਜਿਹੀ ਸਾਡਾ ਬਣਿਆ ਸੀ ਸਰਕਾਰ ਦਾ, ਉਹ ਉਹਨਾਂ ਨੇ ਲਾਇਆ ਹੀ 14-15 ਲੱਖ ਦਾ ਲਾਇਆ ਹੀ। ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਬਿਆਨੇ ਹਨਾ ਨੰਨੇ ਸਿੱਕੇ ਕੋ ਜਾ ਕੇ ਤੇ ਆਪਣੀ ਮਰਜ਼ੀ ਨਾਲ ਹੀ ਬਿਆਨੇ ਲਿਖਾ ਲਾਏ। ਤੇ ਇਹਨੂੰ ਨਸ਼ਾ ਖਵਾ ਪਿਆ ਕੇ ਮੇਰੀ ਮਤਲਬ ਗੈਰ ਹਾਜ਼ਰ 'ਚ ਇਹਦੇ ਕੋਲ ਸਾਈਨ ਕਰਾ ਲਏ ਸੀ, ਕਰਾ ਲਏ ਸਾਈਨ। ਤੇ ਫੇਰ ਹਨਾ ਕਹਿੰਦੇ ਵੀ ਰਜਿਸਟਰੀ ਕਰਾਓ। ਤੇ ਮੈਂ ਕਿਹਾ ਵੀ ਨਹੀਂ, ਮੈਨੂੰ ਜਿਹੜੇ ਉਤਲੇ ਪੈਸੇ, ਤੁਹਾਡਾ ਸੌਦਾ ਕਿੰਨੇ ਦਾ ਹੋਇਆ? ਕਹਿੰਦੇ ਇਹਦੇ ਪਾਪਾ ਮੈਨੂੰ ਕਹਿੰਦੇ ਵੀ ਮੈਂ ਗੱਲ ਕੀਤੀ ਹੈ 22.5 ਲੱਖ ਦੀ। ਤੇ ਮੈਂ ਕਿਹਾ ਜਿਹੜੇ ਉਤਲੇ ਪੈਸੇ ਮੈਨੂੰ ਦਓਗੇ ਤੇ ਫੇਰ ਮੈਂ ਰਜਿਸਟਰੀ ਤੇ ਸਾਈਨ ਕਰਨੇ ਆ, ਉੱਦਾਂ ਸਾਡੀ ਰਜਿਸਟਰੀ ਦੋਵਾਂ ਦੀ ਸਾਂਝੀ ਆ। ਤੇ ਮੈਂ ਕਿਹਾ ਨਹੀਂ ਮੈਂ ਸਾਈਨ ਕਰਨੇ। ਤੇ ਉਹਨੇ ਮੁੰਡੇ ਨੇ ਮੇਰੀ ਤੇ ਹੱਥ ਪਾਇਆ ਵੀਰ ਜੀ, ਹਰਜੀਤ ਉਹਦਾ ਮੁੰਡਾ ਬਾਹਰ ਕੰਟਰੀ ਤੋਂ ਆਇਆ ਵਾ, ਤੇ ਹਰਜੀਤ ਨੇ ਤੇ ਜਗਜੀਤ ਔਲਖ ਨੇ, ਤੇ ਇਹ ਉਹਨਾਂ ਦੇ ਭੂਆ ਦਾ ਮੁੰਡਾ ਸੀ ਘੁੱਕੀ ਨਾਂ ਦਾ, ਬਟਾਲੇ ਤੋਂ ਆਇਆ, ਤੇ ਨਿਰਮਲ ਕੌਰ ਤੇ ਕੁਲਦੀਪ ਸਿੰਘ, ਪੰਜ ਜਣੇ ਹੀ।
ਇਹ ਪੰਜਾਂ ਜਣਿਆਂ ਨੇ ਤੁਹਾਡੇ ਨਾਲ ਕੁੱਟਮਾਰ ਕੀਤੀ?
ਕੁੱਟਮਾਰ ਬਹੁਤ ਜ਼ਿਆਦੀ ਅੰਦਰ ਕੀਤੀ ਤੇ ਇਹਦੇ ਮੇਰੇ ਘਰ ਵਾਲੇ ਨੂੰ ਵੀ ਬੜਾ ਕੁੱਟਿਆ ਮਾਰਿਆ। ਤੇ ਨਾ ਅਸੀਂ ਗੁਲਦੇ ਗੁਲਦੇ ਸਹੀ ਸਹੀ ਮੇਰਾ ਮੁੰਡਾ ਹੀ 12-13 ਸਾਲਾਂ ਦਾ, ਉਹਨੂੰ ਵੀ ਬੜਾ ਕੁੱਟਿਆ ਵਾ।
ਤੇ ਫੇਰ ਅਸੀਂ ਗੁਲਦੇ ਗੁਲਦੇ ਬਾਹਰ ਚਲ ਗਏ, ਬਾਹਰ ਨਿਕਲ ਗਏ ਗੇਟ ਤੋਂ, ਤੇ ਫੇਰ ਇਹਦੇ ਪਾਪਾ ਗੁਆਂਢੀਆਂ ਦੇ ਘਰ ਭੱਜ ਗਏ ਆ ਆਪਣੀ ਜਾਨ ਬਚਾਉਣ ਨੂੰ। ਤੇ ਮੱਗਰ ਹੀ
ਤੁਹਾਡੇ ਕਿੰਨੀਆਂ ਕੁ ਸੱਟਾਂ ਮਾਰੀਆਂ?
ਮੇਰੇ ਬਹੁਤ ਜ਼ਿਆਦਾ ਵੀਰ ਜੀ ਪਿੱਛੇ, ਤੇ ਮੇਰੇ ਕੋ ਤੁਰਿਆ ਨਹੀਂ ਜਾਂਦਾ ਹੀ। ਮੇਰੀ ਲੱਕ ਪੂਰੀ ਡੰਡਿਆਂ ਤੋਂ ਉਹਦੇ ਮੁੰਡੇ ਨੇ ਮੈਨੂੰ, ਸਾਰਾ ਸੀਸੀਟੀਵੀ ਕੈਮਰਾ ਲੱਗਾ ਸਾਡੇ ਗੁਆਂਢੀਆਂ ਦੇ, ਤੇ ਪੂਰਾ ਵੀਡੀਓ ਸਾਡੇ ਕੋਲ ਹੈ। ਤੇ ਹੈ ਨਾ ਸਾਨੂੰ ਭਾਜੀ ਉਹਨਾਂ ਨੇ ਧਮਕੀਆਂ ਵੀ ਦਿੱਤੀ, ਕਹਿੰਦੇ ਅਸੀਂ ਨੋਟ ਦੇ ਕੇ ਚਲਾਉਣਾ ਸਾਡਾ ਕੰਮ, ਤੁਸੀਂ ਗਰੀਬ ਬੰਦੇ ਹੈ, ਪੈਸੇ ਤੁਹਾਡੇ ਕੋਲ ਹੈ ਨਹੀਂ, ਤੇ ਤੁਸੀਂ ਸਾਡਾ ਕੀ ਵਿਗਾੜ ਦੋਗੇ? ਤੇ ਮੇਰੀ
ਹਾਂਜੀ, ਫਿਰ ਕੁੱਟਮਾਰ ਕਰਨ ਤੋਂ ਬਾਅਦ?
ਕੁੱਟ ਮਾਰ ਵੀਰ ਬਹੁਤ ਜ਼ਿਆਦਾ ਕੀਤੀ ਹੈ ਤੇ ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਤੇ ਆ ਮੇਰੀ ਅੰਗੁਲ ਹੈ, ਇਹਨੂੰ ਡੰਡਾ ਲੱਗਾ ਤੇ ਮੇਰੀ ਆ ਸਿੱਧੀ ਨਹੀਂ ਹੋਣ ਦੀ, ਬਹੁਤ ਜ਼ਿਆਦਾ ਦਰਦ ਹੁੰਦੀ ਹੈ ਮੇਰੇ ਬੰਦੇ ਨੂੰ ਹੀ ਸੱਟਾਂ।
ਕਰੈਕ ਹੋਈ ਹੈ ਕਿ ਜਾਂ ਕੀ ਹੋਇਆ?
ਹਾਂਜੀ।
ਉਂਗਲ ਕਰੈਕ ਹੋਈ, ਕੀ ਹੋਇਆ?
ਕਰੇਕ ਹੋਈ ਹੈ, ਫ੍ਰੈਕਚਰ ਹੋਈ ਹੈ, ਉਂਗਲ ਮੇਰੀ ਸਿੱਧੀ ਨਹੀਂ ਹੁੰਦੀ ਹੈ, ਰਾਤ ਦੀ ਇੱਦਾਂ ਪਈ ਵਾ। ਤੇ ਹਨਾ ਮੇਰੇ ਮੁੰਡੇ ਨੂੰ ਹੀ ਕੁੱਟਿਆ ਬੜਾ, ਬੰਦੇ ਮੇਰੇ ਨੂੰ ਹੀ ਕੁੱਟਿਆ। ਇੱਜ਼ਤ ਨੂੰ ਉਹਨਾਂ ਨੇ ਹੱਥ ਪਾਏ, ਮੇਰੇ ਕੱਪੜੇ ਪਾੜ ਦਿੱਤੇ ਉਹਦੇ ਮੁੰਡੇ ਨੇ।
ਕੀ ਨਾਂ ਹੈਗਾ ਜੀ?
ਮੇਰਾ ਨਾਮ ਹੀ ਮਿਲਾਲ ਹੈ ਸਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਬੀਕਾਨੇਰ ਦਾ ਰਹਿਣ ਵਾਲਾ ਸਰ।
ਹੁਣ ਕਿੱਥੇ ਰਹਿੰਦੇ ਪਏ ਜੀ?
ਆਪਾਂ ਕੋਟਮੀਰ ਸਿੰਘ ਚ ਰਹਿੰਦੇ ਸਰ।
ਅੱਛਾ, ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਸਰ ਸਾਡਾ ਇਹ ਗੱਲਬਾਤ ਸਾਡਾ ਲੈਣ ਦੇਣ ਹੀ ਸਰ।
ਹਾਂਜੀ। ਅੱਛਾ।
ਉਹਨੇ ਮੇਰੀ ਘਰ ਦੀ ਨੇ ਕਿਹਾ ਸੀ ਕਿ ਤੁਸੀਂ ਨਸ਼ਾ ਪਤਾ ਇਹਨੂੰ ਖਿਲਾ ਖਿਲਾ ਕੇ ਇਹਦਾ ਬੇੜਾ ਗਰਕ ਕਰਤਾ ਹੈ, ਹੁਣ ਤੁਸੀਂ ਜਿੰਨੇ ਪੈਸੇ ਬਣਦੇ ਆ ਉਹ ਪੈਸੇ ਮੈਨੂੰ ਦੇਣਾ ਹੈ, ਤਾਂ ਹੀ ਮੈਂ ਰਜਿਸਟਰੀ ਤੇ ਸਾਈਨ ਕਰਾਂਗੀ। ਉਹਦਾ ਸਾਈਨ ਨਹੀਂ ਕਰਨਾ। ਉਹ ਭਾਜੀ ਸਾਨੂੰ ਸਾਰਿਆਂ ਨੂੰ ਹੀ ਪੈ ਗਏ ਆ ਮੁੜ ਕੇ।
ਕਿੰਨੇ ਜਾਣੇ ਸੀ ਉਹ?
ਉਹ ਚਾਰ ਬੰਦੇ ਹੀ ਤੇ ਇੱਕ ਲੇਡੀ ਜੀ ਭਾਜੀ।
ਅੱਛਾ।
ਉਹ ਸਾਰੇ ਸਾਨੂੰ ਪੈ ਗਏ ਵੀਰ ਜੀ। ਅਸੀਂ ਭੱਜ ਕੇ ਬਾਹਰ ਜਾਨ ਛਡਾ ਕੇ, ਮੈਂ ਲਾਗੇ ਗੁਆਂਢੀ ਦਾ ਘਰ ਹੈ ਪੁਲਿਸ ਵਾਲੇ ਅੰਕਲ ਦਾ, ਬਿਰਸੇ ਸਿੰਘ ਦਾ, ਉਹਨਾਂ ਦੇ ਘਰ ਵੜਿਆ। ਤੁਸੀਂ ਗਲੀ 'ਚੋਂ ਕੈਮਰਾ ਦੇਖ ਸਕਦੇ ਹੋ, ਸਾਰੇ ਜੀ ਉਹਨਾਂ ਦੇ ਘਰ ਵਿੱਚ ਵੜ ਗਏ ਭਾਜੀ ਮਾਰਨ ਵਾਸਤੇ। ਫਿਰ ਸਾਨੂੰ ਧਮਕੀਆਂ।
ਉਹਨਾਂ ਦਾ ਵੀ ਕੋਈ ਨੁਕਸਾਨ ਕੀਤਾ ਗਿਆ?
ਹਾਂਜੀ, ਉਹਨਾਂ ਦਾ ਅੰਦਰ ਦਰਵਾਜ਼ਾ ਟੁੱਟਿਆ ਸਰ।
ਅੱਛਾ।
ਉਹ ਅੰਦਰ ਵੜ ਗਏ ਸਰ ਉਧਰੋਂ, ਫਿਰ ਮੁੜ ਕੇ ਮੈਂ ਤੋਂ ਭੱਜ ਕੇ ਜਾਨ ਬਚਾਈ।
ਹੁਣ ਸੱਟ ਕਿੱਥੇ ਕੁ ਲੱਗੀ ਤੁਹਾਡੇ?
ਮੇਰੇ ਸਰ ਬਹੁਤ ਜ਼ਿਆਦਾ ਮੁੱਕੇ ਮਾਰੇ ਆ, ਮੇਰੇ ਬੱਚਿਆਂ ਨੂੰ ਗਲੀ ਦੇ ਵਿੱਚ ਮਾਰਿਆ, ਮੈਂ ਤਾਂ ਬਾਹਰ ਭੱਜ ਗਿਆ।
ਇੱਕ ਤੁਹਾਡੇ ਦੱਸਿਆ ਗਿਆ ਵੀ ਉਂਗਲ ਵੀ ਕਰੈਕ ਹੋਈ ਤੁਹਾਡੀ ਵਾਲੀ।
ਮੇਰੀ ਘਰ ਦੀ ਦੀ ਸਰ ਉਂਗਲ ਕਰੈਕ ਹੋਈ ਹੈ ਤੇ ਨਾਲ ਪੈਸੇ ਹੀ ਘਰ ਦੇ ਵਿੱਚ, ਭੁਜੀਏ ਦਾ ਸਾਡਾ ਕਾਰੋਬਾਰ ਹੈ, ਪੇਮੈਂਟ ਆਉਂਦੀ ਜਾਂਦੀ ਰਹਿੰਦੀ ਹੈ ਸਰ। ਬਾਰੀ ਦੇ ਵਿੱਚੋਂ 20,000 ਰੁਪਏ ਕੈਸ਼ ਸੀ, 17-18 ਹਜ਼ਾਰ ਰੁਪਏ ਉਹ ਲੈ ਗਏ ਹੈ। ਦੋ ਮੁੰਦਰੀਆਂ ਹੀ, ਇੱਕ ਮੇਰੀ ਮੇਰੀ ਘਰ ਦੀ ਦੀ, ਉਹ ਸਰ ਲੈ ਗਏ ਆ ਕੱਢ ਕੇ, ਤੋਂ ਕਾਗਜ਼ ਸਾਰੇ ਸਾਡੇ ਕੱਢ ਕੇ ਲੈ ਗਏ ਆ। ਜਿਹੜੀ ਗੱਲ ਇਹ ਹੈ ਸਰ ਸੱਚਾਈ ਦੀ ਸਾਨੂੰ ਸਰ ਸਾਨੂੰ ਇਹ ਹੈ ਕਿ ਇਨਸਾਫ ਮਿਲੇ ਪੰਜਾਬ ਸਰਕਾਰ ਤੋਂ ਬਸ।
ਕੀ ਮੰਗ ਕਰਦੇ ਹੋ?
ਮੇਰਾ ਨਾਮ ਅਨੁਜ ਬਿਸ਼ਨੋਈ ਆ ਤੇ ਕੱਲ ਤਿੰਨ ਤਿੰਨ ਬੰਦੇ ਆਏ ਸੀ ਤੇ ਇੱਕ ਬਾਅਦ ਚ ਉਹਨਾਂ ਨੇ ਬੰਦਾ ਬੁਲਾਇਆ ਤੇ ਇੱਕ ਲੇਡੀ ਸੀ। ਉਹਨਾਂ ਸਾਰਿਆਂ ਨੇ ਸਾਨੂੰ ਬਹੁਤ ਕੁੱਟਿਆ ਵਾ ਤੇ ਮੇਰੇ ਵੀ ਇੱਥੇ ਡੰਡੇ ਮਾਰੇ ਆ ਤੇ ਮੇਰੀ ਮੰਮੀ ਨੂੰ ਵੀ ਬਹੁਤ ਕੁੱਟਿਆ ਗਲੀ ਦੇ ਵਿੱਚ। ਤੇ 4:30 ਦਾ ਟਾਈਮ ਸੀ ਮੇਰੇ ਹਿਸਾਬ ਨਾਲ ਉਸ ਟਾਈਮ।
ਕਿੰਨੇ ਕੁ ਵਜੇ ਦਾ ਟਾਈਮ ਸੀ? ਉਹਨਾਂ ਦਾ ਕੀ ਨਾਂ ਹੈਗਾ ਜੀ?
ਇੱਕ ਵੱਡੇ ਮੁੰਡੇ ਦਾ ਨਾਂ ਜਗਜੀਤ ਔਲਖ ਹੈਗਾ ਵਾ, ਜਿਹੜਾ ਬਾਹਰ ਤੋਂ ਆਇਆ, ਬਾਹਰ ਦੀ ਕੰਟਰੀ, ਤੇ ਇੱਕ ਹਰਜੀਤ ਔਲਖ ਆ, ਉਹ ਵੀ ਬਾਹਰ ਤੋਂ ਆਇਆ ਵਾ। ਹਰਜੀਤ ਔਲਖ ਨੇ ਮੇਰੇ ਡੰਡੇ ਮਾਰੇ, ਇੱਥੇ ਡੰਡਾ ਮਾਰਿਆ, ਇੱਕ ਸਿਰ 'ਚ ਡੰਡਾ ਮਾਰਿਆ ਤੇ ਇੱਕ ਪੱਟ ਤੇ ਡੰਡਾ ਮਾਰਿਆ ਤੇ ਮੈਨੂੰ ਬਹੁਤ ਕੁੱਟਿਆ ਉਹਨਾਂ ਨੇ, ਮੁੱਕੇ ਵੀ ਮਾਰੇ ਢਿੱਡ ਵਿੱਚ।
ਕੀ ਮੰਗ ਕਰਦੇ ਹੋ?
ਇਨਸਾਫ ਮਿਲੇ ਸਾਨੂੰ ਸਰ।
ਕੀ ਨਾਂ ਹੈਗਾ?
ਹਰਜੀਤ ਸਿੰਘ ਭਾਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਭਾਈ ਕੋਟਮੇਰ ਸਿੰਘ, ਤਰਨਤਾਰਨ ਰੋਡ।
ਇੱਕ ਤੁਹਾਡੀ ਕੱਲ 4:30 ਵਜੇ ਲੜਾਈ ਹੁੰਦੀ, ਕੀ ਮਸਲਾ ਹੈਗਾ ਪੂਰਾ?
ਭਾਜੀ, ਉਹ ਤੋਂ ਅਸੀਂ ਮਕਾਨ ਲਿਆ ਵਾ।
ਅੱਛਾ ਜੀ।
ਤੇ ਇਹਨੇ ਸਾਡੇ ਕੋਲ ਉਧਾਰੇ ਪੈਸੇ ਲਏ ਹੋਏ, ਵਾਹਵਾ ਚਿਰ ਦਾ ਲੈਣ ਦੇਣ ਇਹਦੇ ਕੋਲ ਪੈਸਿਆਂ ਦਾ।
ਅੱਛਾ ਜੀ।
ਕੋਈ 4, 4.25 ਲੱਖ ਰੁਪਇਆ ਲੈਣਾ।
ਅੱਛਾ ਜੀ।
ਤੇ ਇਹਨੇ ਬੈਂਕ ਤੋਂ ਲੋਨ ਕਰਵਾਇਆ ਸੀਗਾ ਉਹ ਮਕਾਨ ਦਾ।
ਅੱਛਾ ਜੀ।
ਉਹ ਨੋਟਿਸ ਲਾ ਗਏ ਸੀ ਆਣ ਕੇ।
ਅੱਛਾ ਜੀ।
ਤੇ ਸਾਨੂੰ ਇੱਥੇ ਆ ਕੇ ਕਹਿੰਦਾ ਵੀ ਸਾਨੂੰ ਮੈਨੂੰ ਬਚਾ ਲਓ, ਨਹੀਂ ਤੇ ਮੇਰਾ ਕੁਛ ਵੀ ਨਹੀਂ ਰਹਿਣਾ। ਤੇ ਤੁਸੀਂ ਏਦਾਂ ਕਰੋ ਕਿ ਜਿਹੜੇ ਉੱਥੇ 15, 15.25 ਲੱਖ ਰੁਪਏ ਦਾ ਬਣਦਾ ਸੀ, ਉਹਦਾ ਅਸੀਂ ਚੈੱਕ ਦੇ ਦਿੱਤਾ, ਪ੍ਰੂਫ ਵੀ ਹੈਗਾ ਸਾਡੇ।
ਅੱਛਾ ਜੀ।
ਉਹਦਾ ਸਾਡੇ ਕੋਲ ਪ੍ਰੂਫ ਆ, ਉਹ ਅਸੀਂ ਪੈਸੇ ਚੁਕਾ ਦਿੱਤੇ।
ਅੱਛਾ ਜੀ।
ਤੇ ਜਦੋਂ ਇਹਦੇ ਅਸੀਂ ਘਰੇ ਗਏ, ਪਹਿਲਾਂ ਮੈਨੂੰ ਫੋਨ ਲਾ ਕੇ ਸੱਦ ਲਿਆ, ਫੋਨ ਮੇਰੇ ਕੋਲ ਰਿਕਾਰਡ ਹੈਗੀ ਇਹਦੀ।
ਅੱਛਾ ਜੀ।
ਤੇ ਮੁੜ ਕੇ ਮੈਂ ਜਾ ਕੇ ਤੇ ਗਾਲੀ ਗਲੋਚ ਕਰਨ ਲੱਗ ਪਿਆ, ਕਹਿੰਦਾ ਤੁਹਾਡਾ ਕੋਈ ਪੈਸਾ ਪੂਸਾ ਨਹੀਂ ਦੇਣਾ, ਏਦਾਂ ਦੀਆਂ ਗੱਲਾਂ ਕਰਨ ਲੱਗ ਪਿਆ। ਤੇ ਫੜ ਕੇ ਤੇ ਮੇਰੇ ਦਸਤਾ ਸੀ ਇੱਕ ਬੈਸਬਾਲ, ਤੇ ਮੇਰੇ ਸਿਰ ਤੇ ਮਾਰਤਾ। ਮੈਂ ਤੇ ਮੰਮੀ ਗਏ ਹੋਏ ਸੀਗੇ।
ਅੱਛਾ ਜੀ।
ਮੰਮੀ ਦੇ ਵੀ ਗਲ ਪੈ ਗਿਆ, ਹੁਣ ਮਾਂ ਨੂੰ ਤਾਂ ਮੈਂ ਬਚਾਉਣਾ ਸੀਗਾ। ਤੇ ਜਦੋਂ ਮੈਂ ਪਿੱਛੇ ਨੂੰ ਵੇਖਿਆ, ਜਦੋਂ ਘਰ ਦੀ ਨੇ ਫੜਿਆ ਮੰਮੀ ਨੂੰ ਤੇ ਇਹਨੇ ਵੀ, ਜਦੋਂ ਮੈਂ ਬਚਾਉਣ ਲੱਗਾ, ਜਦੋਂ ਮੈਂ ਪਿੱਛੇ ਹੀ ਵੇਖਿਆ ਤੇ ਪਤਾ ਨਹੀਂ ਕਿੱਥੇ ਦਾ ਬੈਸਬਾਲ ਹੀ ਕਿ ਪਤਾ ਨਹੀਂ ਪੁੱਠਾ ਦਾਤਰ ਹੀ ਕੀ ਸੀ, ਉਹ ਟਾਈਮ ਪਤਾ ਹੀ ਨਹੀਂ ਲੱਗਾ ਜੀ, ਹਨੇਰਾ ਹੀ ਆ ਗਿਆ।
ਅੱਛਾ। ਅੱਖਾਂ ਦੇ ਗਾੜੀ ਹਨੇਰਾ ਜਿਹਾ ਹੋ ਜਾਂਦਾ ਸੀ।
ਮੈਨੂੰ ਤਾਂ ਅਜੇ ਤੱਕ ਨਹੀਂ ਦਿਖਣ ਡਿਆ। ਬਾਕੀ ਰਿਪੋਰਟਾਂ ਮੇਰੀਆਂ ਕੱਲ ਮਿਲਣੀਆਂ ਸਿਵਲ ਹਸਪੀਟਲੋਂ, ਤੁਹਾਨੂੰ ਪਤਾ ਲੱਗ ਜੂਗਾ। ਮੈਨੂੰ ਕੁਛ ਨਹੀਂ ਦਿਖਣ ਡਿਆ ਅੱਖ 'ਚ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਇਹ ਕਹਿੰਦੇ ਕੁੱਟਮਾਰ ਕੀਤੀ ਗਈ ਹੈ ਮੇਰੀ ਘਰ ਦੀ ਨੂੰ, ਕੀ ਮਸਲਾ ਹੈਗਾ ਸੀ ਉਹ ਪੂਰਾ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ। ਨਹੀਂ ਜੀ, ਅਸੀਂ ਕੋਈ ਕੁੱਟਮਾਰ ਨਹੀਂ ਕੀਤੀ। ਸੱਟਾਂ ਮੇਰੇ ਲੱਗੇ ਨੇ, ਦਿਖਾ ਦਿਓ ਕੋਈ ਸੱਟ ਲੱਗੀ ਹੈ। ਜੇ ਕੁੱਟਮਾਰ ਕੀਤੀ ਹੋਈ ਤਾਂ ਸੱਟ ਤੇ ਆਵੇ ਕੋਈ। ਸੱਟ ਤੇ ਮੇਰੇ ਦਿਖਣ ਦੀ ਹੈ, ਸ਼ਰੇਆਮ ਦਿਖਣ ਦੀ, ਮੈਂ ਆਪ ਤੇ ਲਾ ਨਹੀਂ ਸਕਦਾ।
ਇੱਕ ਨਾ ਜੀ ਜਿਹੜੀ ਤੁਹਾਡਾ ਕੱਲ ਝਗੜਾ ਹੈ, ਉਹ ਤੋਂ ਦੱਸਿਆ ਗਿਆ ਵੀ ਮੇਰੀ ਜਨਾਨੀ ਨੂੰ ਕੁੱਟਮਾਰ ਬੜੀ ਕੀਤੀ ਹੈ ਨਾ, ਕੀ ਮੈਟਰ ਹੈਗਾ ਪੂਰਾ?
ਉਹ ਬੇਟਾ ਆਪਾਂ ਲਿਆ ਵਾ ਉਹਦੇ ਕੋਲੋਂ ਥਾਂ ਜਿਹਦੇ ਵਿੱਚ ਉਹ ਰਹਿਣ ਡਿਆ ਵਾ।
ਹਾਂਜੀ।
ਤੇ ਲਿਖਤ ਆਪਣੇ ਕੋਲ ਆ, ਤੁਸੀਂ ਵੇਖਣੀ ਚਾਹੋ ਵੇਖ ਸਕਦੇ ਜੀ। ਜੋ ਵੀ ਬਿਆਨਾ ਹੁੰਦਾ ਵਾ, ਇਹਨਾਂ ਨੇ ਬਿਆਨਾ ਕੀਤਾ ਵਾ। ਇਹਨਾਂ ਉੱਥੇ ਗਏ ਤੇ ਇਹਨੇ ਸਾਨੂੰ ਪਹਿਲਾਂ ਬੁਲਾ ਲਿਆ, ਨੰਬਰ ਕੋਲ ਆ ਸਾਡੇ, ਆਹ ਮੁੰਡੇ ਕੋਲ ਹੈਗਾ ਵਾ।
ਧਿਆਨ ਕੋਈ
ਨੰਬਰ ਸਾਡੇ ਕੋਲ ਆ।
ਹੂੰ।
ਇਹਨੇ ਆਪ ਕਾਲ ਕਰਕੇ ਸਾਨੂੰ ਇੱਥੇ ਸੱਦਿਆ ਵਾ। ਪਹਿਲਾਂ ਅਸੀਂ ਆਖਿਆ ਉਹਨੂੰ ਵੀ ਆ ਜਾ, ਇੱਧਰ ਆ ਜਾ, ਤੂੰ ਨਾ ਰਜਿਸਟਰੀ ਆ ਗਈ, ਵਧਾਈ ਹੋਵੇ, ਤੇ ਤੂੰ ਆ ਜਾ ਸਾਡੇ ਵੱਲ ਰਜਿਸਟਰੀ ਲੈ ਕੇ। ਤੇ ਨੰਨੀ ਕਹਿੰਦਾ ਵੀ ਉਹਦੇ ਉੱਤੇ ਉਹ ਮੋਹਰ ਲਾ ਦਿੰਦੇ ਹੁੰਦੇ ਆ ਤੇ ਰਜਿਸਟਰੀ ਵਿਖਾਓ ਮੈਨੂੰ ਆਣ ਕੇ, ਤੇ ਫੇਰ ਰਜਿਸਟਰੀ ਹੋਣੀ ਹੈ। ਜੇ ਉਹ ਮੋਹਰ ਤੋਂ ਨਾ ਕਟਵਾਈ ਤੇ ਰਜਿਸਟਰੀ ਨਹੀਂ ਤੁਹਾਡੀ ਹੋਣੀ ਕਰਜ਼ੇ ਵਾਲੀ। ਇਹਨੇ ਕਰਜ਼ੇ ਪਾਇਆ ਸੀ ਮਕਾਨ ਕਰਜ਼ੇ ਤੇ ਬਣਾਇਆ ਸੀ। ਕੁਛ ਪੈਸੇ ਇਹਨੇ ਸਾਡੇ ਕੋਲੋਂ ਬਣਾਉਣ ਲੱਗਿਆ ਲਏ ਸੀ।
ਜਿਹੜੀ ਕੁੱਟਮਾਰ ਦਾ ਮਸਲਾ ਉਹ ਕੀ ਹੈਗਾ ਵਾ ਪ੍ਰੋਪਰ?
ਉਹ ਕੁੱਟ ਮਾਰ ਦਾ ਮਸਲਾ ਤੇ ਇਹ ਮੇਰੇ ਤੋਂ ਪਹਿਲਾਂ ਹੋ ਗਿਆ ਇਹ।
ਅੱਛਾ ਜੀ।
ਮੈਂ ਹਾਂ, ਕੁੱਟ ਮਾਰ ਦਾ ਮਸਲਾ ਇਹੋ ਹੀ ਆ ਵੀ ਆ ਮੈਂ ਆਪਣੇ ਮੁੰਡੇ ਦਾ ਸਿਰ ਪਟਾ ਵੇਖ ਲਿਆ ਜਾਂਦੇ ਵੀ ਇਹਦੇ ਲਹੂ ਲੁਹਾਣਿਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਸਾਡੀ ਤੇ ਇਹੋ ਹੀ, ਹੱਥ ਜੋੜ ਕੇ ਪ੍ਰਸ਼ਾਸਨ ਬੜੀ ਬੇਨਤੀ ਆ ਵੀ ਇਹ ਪਹਿਲਾਂ ਵੀ ਮਹੱਲੇ ਦੇ ਵਿੱਚ, ਇਸ ਮਹੱਲੇ ਦੇ ਵਿੱਚ ਆ ਮੇਰਾ ਮਗਰ ਮਕਾਨ ਹੈ, ਇਹਦੇ ਵਿੱਚ ਕਿਰਾਏ ਤੇ 8 ਸਾਲ ਰਹਿ ਕੇ ਗਿਆ ਵਾ। ਰਾਤ ਦਿਨ ਕਦੀ ਆਪਦੀ ਜਨਾਨੀ ਨੂੰ ਕੁੱਟਦਾ ਰਹਿੰਦਾ, ਕਦੀ ਇਹ ਬੱਚਿਆਂ ਨੂੰ ਕੁੱਟਦਾ ਰਹਿੰਦਾ। ਇੱਥੋਂ ਇਹਨੂੰ ਮਸਾਂ ਹੀ ਤੋਰਿਆ ਵਾ। ਪੂਰਾ ਮਹੱਲਾ ਇਹਦੇ ਨਾਲ ਲੜਿਆ ਸੀ। ਉਧਰ ਵੀ ਪੂਰਾ ਮਹੱਲਾ, ਬਿੱਲੇ ਭਾਜੀ ਹੋਣੀ ਹੈਗੇ ਨੇ ਪੱਤਰਕਾਰ, ਉਹਨਾਂ ਦੇ ਵੀ ਗਲ ਗੁਲ 100 ਵਾਰੀ ਪਿਆ ਵਾ ਇਹ। ਤੇ ਅਜੇ 20 ਦਿਨ ਨਹੀਂ ਹੋਏ ਨੇ, ਉਦੋਂ ਵੀ ਉਹਨਾਂ ਦੇ ਗਲ ਗੁਲ ਪਿਆ ਤੇ ਕੁੱਟ ਕੱਟ ਖਾਧੀ ਇਹਨੇ ਉਹਨਾਂ ਕੋਲੋਂ, ਅੱਖਾਂ ਅੱਖਾਂ ਇਹਨੇ ਭਰਵਾਈਆਂ ਸੀ ਉਹਨਾਂ ਕੋਲੋਂ। ਤੇ ਹੁਣ ਇਹ ਸਾਨੂੰ ਕੱਲ ਸੱਦ ਕੇ ਤੇ ਸਾਡੇ ਮੁੰਡੇ ਦੇ ਗਲ ਪੈ ਗਿਆ ਵਾ ਤੇ ਸੱਟ ਲਾਤੀ ਇਹਨੇ। ਹਾਂਜੀ, ਪੈਸੇ ਦੇਣ ਦਾ ਕਰਕੇ ਇਹਨੇ ਲੜਾਈ ਕੀਤੀ ਹੈ। ਪੈਸੇ ਦਾ ਅਸੀਂ ਆਖਿਆ ਹਿਸਾਬ ਕਰ, ਜੋ ਤੇਰਾ ਬਣਦਾ ਵਾ ਦੇ ਦੇ, ਤੇ ਜੇ ਬਣਦਾ ਤੇ ਲੈ ਲਾ, ਤੇ ਬਾਕੀ ਰਜਿਸਟਰੀ ਕਰਕੇ ਦੇ ਸਾਨੂੰ।
ਕੀ ਮੰਗ ਕਰਦੇ ਹੋ ਹੁਣ ਉਸ ਮੌਕੇ?
ਮੰਗ ਇਹ ਹੀ ਹੈ ਵੀ ਸਾਨੂੰ ਜੋ ਇਨਸਾਫ ਬਣਦਾ ਵਾ ਰਜਿਸਟਰੀ ਇਹਨੇ ਸਾਨੂੰ ਕਰਕੇ ਦੇਵੇ ਤੇ ਆਪਣਾ ਇਹ ਮਕਾਨ ਖਾਲੀ ਕਰੇ।
ਭੈਣ ਜੀ, ਕੀ ਨਾਂ ਹੈਗਾ?
ਨਿਰਮਲ ਕੌਰ।
ਇੱਕ ਜਿਹੜੀ ਤੁਹਾਡਾ ਲੜਾਈ ਦਾ ਮਸਲਾ ਵੀਡੀਓ ਆਈ, ਉਹ ਕੀ ਮਸਲਾ ਹੈਗਾ ਸੀ ਪੂਰਾ?
ਉਹ ਮਸਲਾ ਹੈਗਾ ਸੀ ਸਾਡਾ ਵੀ ਇਹਨੇ ਆਪਣਾ ਨਾ ਘਰ ਵਾਲਾ ਜਿਹੜਾ ਥਾਂ ਸੀ ਉਹ ਇਹਦਾ ਪਿਆ ਸੀ ਨਾ ਅੰਦਰ ਹੀ। ਮੈਂ ਇਦਾਂ ਗਈ, ਮੈਂ ਗਈ, ਨਾਲ ਹੀ ਮੇਰੇ ਕਾਕੇ ਗਏ ਸੀ। ਇਹਨੇ ਦੋਵਾਂ ਜੀਆਂ ਨੇ ਮੈਨੂੰ ਫੜ ਲਿਆ। ਇਹਨੇ ਫੜ ਕੇ ਅੰਦਰ ਮੈਨੂੰ ਮਾਰਨ ਲੱਗ ਪਏ ਤੇ ਮੇਰੇ ਕਾਕੇ ਨੇ ਵੇਖਿਆ ਬਾਅਦ ਚ। ਮੁੜ ਕੇ ਭੱਜਾ ਵਾ ਮਗਰ, ਜਦੋਂ ਇਹ ਨਿਕਲਿਆ ਨੂੰ ਫੜਨ ਲੱਗਾ, ਇਹ ਬਾਹਰ ਭੱਜ ਗਿਆ ਵਾ। ਭੱਜ ਕੇ ਤੇ ਉਹ ਫੜੀ ਸੀ, ਇਹਦੇ ਕੋਲ ਪਤਾ ਨਹੀਂ ਕੀ ਸੀ ਚੀਜ਼, ਉਹ ਮੁੰਡੇ ਮੇਰੇ ਦੇ ਨੇ ਮਾਰ ਦਿੱਤੀ ਆ। ਇਹ ਮਾਰ ਕੇ ਮੁੜ ਕੇ ਇਹ ਲਾਗੇ ਉਹਨਾਂ ਦੇ ਗਵਾਂਢੀਆਂ ਦੇ ਘਰ ਵੜ ਗਿਆ।
ਹੁਣ ਤੁਹਾਡੇ ਬੇਟੇ ਸੱਟ ਕਿਸ ਤਰ੍ਹਾਂ ਲੱਗੀ ਹੈ?
ਸੱਟ ਲੱਗੀ, ਉਹਨੇ ਲਾਈ ਆ।
ਉਹਨੇ ਲਾਈ ਹੈ?
ਹਾਂਜੀ।
ਠੀਕ।
ਸੱਟ ਉਹਨੇ ਲਾਈ ਸਾਡੇ।
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲ?
ਮੰਗ ਅਸੀਂ ਇਹੋ ਹੀ ਕਰਦੇ ਆ ਕਿ ਜੋ ਕਾਰਵਾਈ ਹੋ ਸਕਦੀ ਹੈ ਉਹ ਕਰਨੀ ਚਾਹੀਦੀ। ਤੇ ਅਸੀਂ ਜਦੋਂ ਪੈਸੇ ਮੰਗੇ ਇਹਨੂੰ ਕੋਈ ਰਜਿਸਟਰੀ ਆਖਿਆ ਹੀ ਕਰਾ ਲਓ।
ਅੱਛਾ।
ਉਦੋਂ ਇਹਨੇ ਲੜਾਈ ਕਰ ਲਈ ਸਾਡੇ ਕੋਲ, ਲੜਨ ਲੱਗ ਪਿਆ ਇਹ। ਪਹਿਲਾਂ ਸਾਨੂੰ ਘਰੋਂ ਬੁਲਾ ਲਿਆ ਵਾ, ਮੇਰਾ ਕਾਕਾ ਵੀ ਗਿਆ, ਮੈਂ ਵੀ ਗਈ ਆ। ਸਾਨੂੰ ਬੁਲਾ ਕੇ ਤੇ ਮੁੜ ਕੇ ਸਾਡਾ ਦੋਵੇਂ ਜੀ ਲੜਨ ਲੱਗ ਪਿਆ, ਆਂਹਦੇ ਜੋ ਮਰਜ਼ੀ ਕਰ ਲਓ। ਇਥੋਂ ਮੁੜ ਕੇ ਇਹ ਭੱਜ ਗਿਆ, ਬਾਹਰ ਨਿਕਲ ਗਿਆ। ਅਸੀਂ ਫੜਨ ਲੱਗੇ ਆ, ਫੜ ਕੇ ਤੇ ਨਾਲ ਦੇ ਦੇ ਘਰ ਵੜ ਗਿਆ ਮੁੰਡੇ ਦੇ। ਉੱਥੋਂ ਜਦੋਂ ਬਾਹਰੋਂ ਇਹ ਨਿਕਲਿਆ, ਮੈਨੂੰ ਉਹਨਾਂ ਫੜਿਆ ਅੰਦਰੋਂ ਦੋਵਾਂ ਜੀਆਂ ਨੇ। ਇਹ ਮੁੰਡਾ ਛਡਾਉਣ ਲੱਗਾ ਇਹ ਬਾਹਰ, ਇਹ ਜਦੋਂ ਛਡਾਉਣ ਲੱਗਾ ਉਹ ਭੱਜ ਗਿਆ ਨੇ ਗਾੜੀਆਂ ਪਤਾ ਨਹੀਂ ਕਿਹੜੀ ਚੀਜ਼ ਆ ਇਹਦੇ ਮਾਰਤੀ ਆ। ਲਹੂ ਲੁਹਾਨ ਉਦੋਂ ਹੀ ਹੋ ਗਿਆ ਇਹ।